ਪਿੰਡ ਬੰਬੀਹਾ ਦੇ ਵਿੱਚ ਉਸ ਵੇਲੇ ਹੰਗਾਮਾ ਹੋ ਗਿਆ ਜਦ ਇੱਕ ਮਹਿਲਾ ਦੇ ਹੱਕ ਦੇ ਵਿੱਚ ਨਿਹੰਗ ਸਿੰਘ ਜਥੇਬੰਦੀਆਂ ਨੇ ਧਾਵਾ ਬੋਲ ਦਿੱਤਾ। ਦੱਸ ਦਈਏ ਕਿ ਬਠਿੰਡਾ ਜ਼ਿਲ੍ਹੇ ਦੇ ਪਿੰਡ ਬੰਬੀਹਾ ਵਿਖੇ ਪੰਚਾਇਤ ਵੱਲੋਂ ਸਰਕਾਰੀ ਪਹੀ ਦੀ ਮਿਣਤੀ ਕਰਵਾਉਣ ਨੂੰ ਲੈ ਕੇ ਸਰਪੰਚ ਤੇ ਫੌਜੀ ਦਾ ਪਰਿਵਾਰ ਆਹਮੋ ਸਾਹਮਣੇ ਹੋ ਗਏ। ਫੌਜੀ ਗੁਰਪ੍ਰੀਤ ਸਿੰਘ ਤੇ ਬਜ਼ੁਰਗ ਮਾਤਾ ਪਿਤਾ ਨੇ ਸਰਪੰਚ ਤੇ ਦੋਸ਼ ਲਗਾਏ ਨੇ ਕਿ ਸਰਪੰਚ ਵੱਲੋਂ ਪਹੀ ਦੀ ਮਿਣਤੀ ਤੋਂ ਬਾਅਦ ਬੁਰਜੀ ਲਗਾਉਣ ਸਮੇਂ ਬਜ਼ੁਰਗ ਜੋੜੇ ਨੂੰ ਜਿੱਥੇ ਧੱਕੇ ਮਾਰੇ ਗਏ, ਉੱਥੇ ਬਜ਼ੁਰਗ ਔਰਤ ਦੇ ਕਕਾਰਾਂ ਦੀ ਬੇਅਦਬੀ ਕੀਤੀ ਗਈ ਹੈ, ਜਿਹਦੇ ਚੱਲਦੇ ਨਿਹੰਗ ਸਿੰਘ ਜਥੇਬੰਦੀਆਂ ਪਿੰਡ ਦੇ ਵਿੱਚ ਪਹੁੰਚੀਆਂ ਅਤੇ ਉਹਨਾਂ ਨੇ ਇਸ ਗੱਲ ਦਾ ਵਿਰੋਧ ਜਤਾਇਆ ਕਿ ਉਸਨੇ ਮਹਿਲਾ ਦੇ ਕਕਾਰਾਂ ਦੀ ਬੇਅਦਬੀ ਕਿਉਂ ਕੀਤੀ। ਦੂਸਰੇ ਪਾਸੇ ਸਰਪੰਚ ਦੇ ਪਤੀ ਨੇ ਆਪਣੇ ਤੇ ਲੱਗੇ ਸਾਰੇ ਦੋਸ਼ਾਂ ਨੂੰ ਬੇਬੁਨਿਆਦ ਦੱਸਿਆ। ਆਓ ਦੇਖਦੇ ਹਾਂ ਇਹ ਤਸਵੀਰਾਂ।
ਪੰਜਵਾਂ ਨਿਸ਼ਾਨ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਮੇਜਰ ਸਿੰਘ ਸੋਢੀ ਨਨਕਾਣਾ ਸਾਹਿਬ ਵਾਲੇ ਮੌਜੂਦਾ ਮੁਖੀ ਦਾਸ ਸੇਵਾਦਾਰ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਤੋਂ ਜਥੇਦਾਰ ਮੁਕਤਸਰ ਸਾਹਿਬ ਜਸਵੰਤ ਸਿੰਘ।
ਹਾਂਜੀ।
ਦੇਖੋ ਜੀ, ਅਸੀਂ ਤੁਹਾਡੇ ਕੋਲ ਇਸ ਲਈ ਪਹੁੰਚੇ ਹਾਂ ਕਿ ਸੋਸ਼ਲ ਮੀਡੀਆ ਤੇ ਅਸੀਂ ਵੀਡੀਓ ਵੇਖ ਕੇ ਬੀਬੀ ਦੇ ਨਾਲ ਜੋ ਕਕਾਰਾਂ ਦੀ ਬੇਅਦਬੀ ਹੋਈ ਆ, ਉਹਦੇ ਲਈ ਅਸੀਂ ਵੀਡੀਓ ਅਪਲੋਡ ਕੀਤੀ ਹੋਈ ਸੀ, ਕਿਉਂਕਿ ਪੰਥ ਦੇ ਸਾਨੂੰ ਕਾਰਜ ਹੋਰ ਵੀ ਬਹੁਤ ਆ।
ਹਾਂਜੀ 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 ਹਾਂਜੀ
ਉਹਦੇ 'ਚ ਅਸੀਂ ਬੇਨਤੀ ਪ੍ਰਸ਼ਾਸਨ ਨੂੰ ਕੀਤੀ ਸੀ ਕਿ ਜੇਕਰ ਉਹ ਸਹੀ ਆ ਕਕਾਰਾਂ ਦੀ ਬੇਅਦਬੀ, ਉਹਦੇ ਤੇ ਐਕਸ਼ਨ ਲਿਆ ਜਾਵੇ ਤੇ ਉਹਦੇ ਤੇ ਧਾਰਾ ਲਾਈ ਜਾਵੇ।
ਹਾਂਜੀ ਹਾਂਜੀ।
ਫਿਰ ਉਹਦੇ 'ਚੋਂ ਤੁਹਾਡੇ ਤੇ ਕੱਲ ਸਾਡੇ ਦਲ ਪੰਥ ਤੇ ਟਿੱਪਣੀ ਠਾਈ ਗਈ ਆ, ਠੀਕ ਆ। ਉਹ ਅਸੀਂ ਤੁਹਾਡੇ ਕੋਲੇ ਪੈਂਡਿੰਗ ਆਉਣਾ ਸੀ ਇਨਵੈਸਟੀਗੇਸ਼ਨ ਕਰਨ ਕਿ ਤੁਸੀਂ ਵੀਡੀਓ ਦੇਖ ਕੇ ਸਾਨੂੰ ਚੇਤਾਵਨੀ ਦਿੱਤੀ ਆ ਕਿ ਇਕੱਲੇ ਬੈਠੇ ਗੱਲਾਂ ਮਾਰੀ ਜਾਂਦੇ ਆ। ਅੱਜ ਸਮੂਹ ਦਲ ਪੰਥ ਪਹੁੰਚਾ, ਹੋ ਸਕਦਾ ਅਸੀਂ ਇਦੋਂ ਵੱਧ ਆ ਜਾਈਏ, ਹੋ ਸਕਦਾ ਸਾਡੇ ਮਗਰ ਹੋਰ ਵੀ ਆਉਂਦੇ ਹੋਣ।
ਠੀਕ ਹੈ ਜੀ, ਠੀਕ।
ਉਸ ਦੇ ਲਈ ਅਸੀਂ ਤੁਹਾਡਾ ਸਪਸ਼ਟੀਕਰਨ ਲੈਣ ਆਏ ਆ ਵੀ ਉਹ ਬੀਬੀ ਦੇ ਨਾਲ ਕੁੱਟਮਾਰ ਹੋਈ ਆ, ਜੋ ਕਕਾਰਾਂ ਦੀ ਬੇਅਦਬੀ ਹੋਈ ਆ, ਹੋਈ ਆ ਜਾਂ ਨਹੀਂ?
ਹਾਂਜੀ।
ਇੱਧਰ ਆ ਜਾਓ, ਇੱਧਰ ਸ਼ਾਸ਼ੀ ਮੀਡੀਆ ਸਾਹਮਣੇ ਆ ਜਾਓ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ। ਹਾਂਜੀ, ਮੇਰੀ ਮੇਰੀ ਗੱਲ ਸੁਣੋ ਜੀ।
ਕੈਮਰੇ ਵੱਲ ਫੇਸ ਕਰ ਲਓ ਜੀ, ਕੈਮਰੇ ਵੱਲ।
ਦਾਸ ਮੇਰਾ, ਹਾਂਜੀ, ਮੇਰੇ ਮਤਲਬ ਫਾਦਰ ਸਾਹਿਬ ਵੀ ਅੰਮ੍ਰਿਤਧਾਰੀ ਹੈ, ਮੇਰੇ ਮਾਤਾ ਜੀ ਵੀ ਅੰਮ੍ਰਿਤਧਾਰੀ ਹੈ, ਮੇਰੀ ਸਿਸਟਰ ਇੱਥੇ ਰਹਿੰਦੀ ਹੈ, ਉਹ ਵੀ ਅੰਮ੍ਰਿਤਧਾਰੀ ਹੈ।
ਸਰਪੰਚ ਸਾਹਿਬ, ਕੈਮਰੇ ਵੱਲ ਫੇਸ ਕਰ ਲਓ ਜੀ।
ਅਸੀਂ ਵੀ ਗੁਰੂ ਘਰ ਨੂੰ ਮੰਨਣ ਵਾਲੇ ਹਾਂ। ਫਿਰ ਮੈਂ ਪੜ੍ਹਿਆ ਲਿਖਿਆ ਹੈਗਾ, ਠੀਕ ਹੈ ਜੀ। ਮੇਰੇ ਬੇ- ਬੇਟੀ ਵੀ ਹੈ, ਬੇਟੇ ਵੀ ਹੈ। ਵੀ ਮੈਂ ਤੁਸੀਂ ਇਹ ਦੇਖੋ ਵੀ ਇੱਕ ਸਰਪੰਚ ਹੋ ਕੇ ਵੀ ਕੋਈ ਵੀ ਮਤਲਬ ਇਹ ਇਹ ਗੱਲ ਕਰ ਸਕਦਾ ਜੀ? ਬਾਕੀ ਸਾਰਾ ਨਗਰ ਨਾਲ ਖੜਾ, ਅੰਮ੍ਰਿਤਧਾਰੀ ਬੰਦੇ ਵੀ ਸੀ ਨਾਲ। ਇੱਕ ਇੱਕ
ਦੇਖੋ
ਵੀ ਅੰਮ੍ਰਿਤਧਾਰੀ ਮਤਲਬ ਬੀਬੀ ਹੈ ਮੇਰੀ ਨੋ ਇੱਕ ਮਿੰਟ।
ਫਿਰ ਠੀਕ ਆ ਜੀ, ਹਜੇ ਵੀ ਧੱਕੇ ਮਾਰਦੇ ਆ, ਹਜੇ ਵੀ ਧੱਕੇ ਮਾਰਦੇ ਫਿਰ ਇਹ।
ਨਹੀਂ, ਇਹ ਦੇਖੋ ਗਲਤ ਆ ਸਾਡੀ, ਜੇ ਸਾਡੀ ਮੌਜੂਦਗੀ ਦੇਖ
ਧੱਕੇ ਮਾਰਦੇ ਆ।
ਨਹੀਂ ਜੀ, ਨਹੀਂ ਨਹੀਂ।
ਚਲੋ, ਉਹ ਚਲੋ, ਕੋਈ ਨਹੀਂ, ਕੋਈ ਨਹੀਂ।
ਮੀਡੀਆ
ਸੋ ਦੱਸ ਦਈਏ ਕਿ ਪਿੰਡ ਦੇ ਹੋਰ ਪੰਜ ਰਸਤਿਆਂ ਦੀ ਵੀ ਮਿਣਤੀ ਕਰਵਾਈ ਗਈ ਸੀ, ਕਿਤੇ ਕੋਈ ਰੌਲਾ ਨਹੀਂ ਪਿਆ, ਸਿਰਫ ਇੱਥੇ ਉਕਤ ਫੌਜੀ ਜੋੜੇ ਨੂੰ ਹੀ ਮਿਣਤੀ ਤੇ ਇਤਰਾਜ਼ ਸੀ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।